ਜਿਹੜਾ ਅੱਜ ਸਵੇਰੇ ਸ਼ੰਭੂ ਬਾਰਡਰ ਤੇ ਕਿਸਾਨ ਰੇਸ਼ਮ ਸਿੰਘ ਪਿੰਡ ਉਹਦਾ ਹੈਗਾ ਸੀਗਾ ਪਾਉਂਵਿੰਡ ਔਰ ਜ਼ਿਲ੍ਹਾ ਤਰਨਤਾਰ ਜਿੰਨੇ ਪਤਾ ਲੱਗਾ ਵੀ ਟਰਾਲੀ ਤੋਂ ਬਾਹਰ ਗਿਆ 9 ਵਜੇ ਸਾਡਾ ਜਿਹੜਾ ਕਿਸਾਨ ਮਿਹਨਦੂਰ ਸ਼ਹਿਰ ਕਮੇਟੀ ਦਾ ਲੰਗਰੋ ਦੇਚ ਆਇਆ ਉੱਥੇ ਆ ਕੇ ਦੱਸਿਆ ਵੀ ਮੈਸਲ ਫਾਸ ਖਾਲੀ ਹੈਗੀ ਐ ਫਿਰ ਉਹਨੂੰ ਤੁਰੰਤ ਰਾਜਪੁਰਾ ਹਸਪੀਟਲ ਰਾਜਪੁਰੇ ਤੋਂ ਰਜਿੰਦਰਾ ਹਸਪੀਟਲ ਕੀਤਾ ਜਿੱਥੇ ਜਾਂਦਾ ਜਾਂਦਾ ਕਿਸਾਨ ਦੀ ਸ਼ਹਾਦਤ ਹੋ ਗਈ ਔ ਆਪਣੀਆਂ ਬਾਈਟਾਂ ਚ ਕਹਿ ਕੇ ਗਿਆ ਵੀ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਆ ਕੇ ਸਲਫਾਸ ਕਰਦੀ ਐ ਇੱਕ ਬਾਈਟ ਚ ਉਹਨੇ ਇਹ ਵੀ ਕਿਹਾ ਵੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠਿਆ ਸਰਕਾਰ ਸਾਡੀ ਗੱਲ ਨਹੀਂ ਮੰਨ ਰਹੀ ਅੱਗੇ ਤੇ ਕਰਕੇ ਵੀ ਮੈਂ ਸਲਫਾਸ ਕਰਦੀ ਹੈਗੀ ਆ ਸੋ ਜੜੀ ਸਰਕਾਰ ਕੋਲੋਂ ਤੰਗ ਆ ਕੇ ਉਹਨੇ ਖੁਦਕੁਸ਼ੀ ਕੀਤੀ ਮੋਦੀ ਸਰਕਾਰ ਤੋਂ ਇੱਕ ਤਾਂ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਇੱਕ ਉਹਨਾਂ ਦੇ ਪਰਿਵਾਰ ਨੂੰ 25 ਲੱਖ ਰੁਪਏ ਦੀ ਰਾਸ਼ੀ ਮਿਲਣੀ ਚਾਹੀਦੀ ਸਹਾਇਤਾ ਸਰਕਾਰੀ ਤੇ ਗੈਰ ਸਰਕਾਰੀ ਕਰਜ਼ਾ ਮਾਫ਼ ਹੋਣਾ ਚਾਹੀਦਾ ਯੋਗਤਾ ਦੇ ਅਨੁਸਾਰ ਨੌਕਰੀ ਮਿਲਣੀ ਚਾਹੀਦੀ ਆ 19 ਦਿਨ ਤੱਕ ਦੋਵੇਂ ਫਾਰਮ ਜੜਿਆ ਉਹਨਾਂ ਦੇ ਜਿਹੜਾ ਪੋਸਟਮਾਰਟਮ ਨਹੀਂ ਕਰਾਉਣਗੇ ਤੇ ਨਾ ਸੰਸਕਾਰ ਕੀਤਾ ਜਾਊਗਾ। ਉਹਨਾਂ ਦਾ ਸਰੀਰ ਇਸ ਵੇਲੇ ਰਜਿੰਦਰਾ ਹਸਪੀਟਲ ਵਿੱਚ ਪਿਆ ਵਾ। ਜੇ ਉਹਨਾਂ ਦਾ ਸਰੀਰ ਖਰਾਬ ਹੁੰਦਾ ਤੇ ਦਿੱਲੀ ਜਿਹੜੀ ਆ ਸਰਕਾਰ ਜ਼ਿੰਮੇਵਾਰ ਹੋਊਗੀ। ਤੋਂ ਪੰਜਾਬ ਸਰਕਾਰ ਕੋ ਮੰਗ ਕਰਦੇ ਆਂ ਵੀ ਇਹ ਮਸਲੇ ਦਾ ਹੱਲ ਵਿੜਾ ਕਰੇ। ਔਰ ਹੁਣ ਸਾਡਾ ਜਿਹੜਾ ਅੰਦੋਲਨ ਇਸ ਵੇਲੇ 330 ਦਿਨ ਵਿੱਚ ਚਲਾ ਗਿਆ। ਪਰ ਇਹਦੀ ਨਾਲ ਦੀ ਨਾਲ ਜਿਹੜਾ ਮਰਨਵਰਤਾ ਡੱਲੇਵਾਲ ਸਾਹਿਬ ਦਾ ਉਹ 45ਵੇਂ ਦਿਨ ਵਿੱਚ ਚਲਾ ਗਿਆ। ਇਹ ਅੰਦੋਲਨ ਦਿੱਲੀ ਅੰਦੋਲਨ ਤੋਂ ਮੰਗਾਂ ਮਨਾਉਣ ਤੱਕ ਜਾਰੀ ਰਹੂਗਾ।